ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਨੈਸ਼ਨਲ ਹਾਈਵੇਜ਼ ਦੇ ਉੱਤੇ, ਖਨੌਰੀ ਰੋਡ ਤੇ, ਨਰਵਾਣਾ ਰੋਡ ਤੇ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਵੀ ਕਦੇ ਸੜਕ ਹੁੰਦੀ ਸੀ ਤੇ ਹੁਣ ਉਹ ਸੜਕ ਉੱਡ ਗਈ ਹੈ ਤੇ ਨੀਚੋਂ ਪੁਰਾਣੀ ਸੜਕ ਨਿਕਲ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਲਾਈਵ ਨੈਸ਼ਨਲ ਹਾਈਵੇਜ਼ ਇਕੱਤਰ। ਥੋੜੀ ਦੂਰ ਇੱਥੋਂ ਪੈਂਦ ਟੂਲ ਪਲਾਜ਼ਾ ਪੈਂਦਾ ਹੈ। ਇਹ ਸਰਵਿਸ ਰੋਡ ਹੈ ਜਿਹੜੀ ਅੱਜ ਤੋਂ ਕੋਈ ਤਕਰੀਬਨ ਪੰਦਰਾਂ, ਸੋਲਾਂ, ਅਠਾਰਾਂ ਕੁ ਦਿਨ ਪਹਿਲਾਂ ਇਹ ਬਣਾਈ ਗਈ ਸੀ ਤੇ ਸਾਰੀ ਸੜਕ ਹੈ ਇੱਥੋਂ ਜਿਹੜੀ ਉੱਡ ਗਈ ਆ। ਬਹੁਤ ਘਟੀਆ ਮਟੀਰੀਅਲ ਜਿਹੜਾ ਇਹ ਸੜਕ ਵਾਲੇ ਜਿਹੜੇ ਵਰਤ ਰਹੇ ਨੇ, ਪਤਾ ਨਹੀਂ ਕਿਹੜੇ ਢੰਗ ਨਾਲ ਇਹਨਾਂ ਨੇ ਸੜਕ ਬਣਾਈ ਹੈ ਇਹ। ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਜੇ ਗੱਲ ਕਰੀਏ ਟੋਲ ਪਲਾਜ਼ੇ ਦੀ, ਉੱਥੋਂ ਕਿਸੇ ਵੀ ਨੇੜੇ ਪਿੰਡ ਵਾਲੇ ਨੂੰ ਵੀ ਇਹ ਲੰਘਣ ਨਹੀਂ ਦਿੰਦੇ। ਹਰ ਇੱਕ ਦਾ ਟੂਲ ਲੱਗਦਾ, ਨਾ ਕਿਸੇ ਇਹ ਪ੍ਰੈਸ਼ਰ ਵਾਲੇ ਨੂੰ ਵਰਤ ਛੱਡਦੇ ਨੇ, ਨਾ ਕਿਸੇ ਕਿਸਾਨ ਨੂੰ ਛੱਡਦੇ ਨੇ ਤੇ ਨਾ ਕਿਸੇ ਹੋਰ ਆਗੂ ਨੂੰ ਛੱਡਦੇ ਨੇ। ਟੂਲ ਹਰ ਇੱਕ ਨੂੰ ਲੱਗਦਾ, ਪਰ ਸੜਕਾਂ ਸਾਨੂੰ ਇਹੋ ਜਿਹੀਆਂ ਮਿਲਦੀਆਂ ਨੇ, ਤੁਹਾਡੇ ਸਾਹਮਣੇ ਨੇ। ਵੱਡੇ ਵੱਡੇ ਘਪਲੇ ਨੇ ਜਿਹੜੇ ਸੜਕਾਂ ਵਾਲੇ ਠੇਕੇਦਾਰ ਇਹ ਕਰ ਰਹੇ ਨੇ। ਇਹਨਾਂ ਦਾ ਜਿਹੜਾ ਨਿਯਮ ਹੁੰਦਾ ਉਸ ਅਨੁਸਾਰ ਇਹਨਾਂ ਨੇ ਸੜਕ ਸਮੇਂ ਆਉਣ ਤੇ ਜ਼ਰੂਰ ਦੁਬਾਰੇ ਇਹਦੇ ਉੱਤੇ ਪ੍ਰੀ ਮਿਕਸ ਪਾਈ ਹੈ, ਪਰ ਉਹ ਪ੍ਰੀ ਮਿਕਸ ਹੈ ਜਿਹੜੀ ਐਂ ਉੱਡ ਗਈ ਜਿਵੇਂ ਹੱਥਾਂ ਤੇ ਲਾਈ ਮਹਿੰਦੀ ਉੱਡਦੀ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਕਲਰ ਵਾਲੀ ਮਹਿੰਦੀ ਚੱਲ ਰਹੀ ਹੈ, ਉਹ ਮਹਿੰਦੀ ਹੈ ਜਿਹੜੀ ਉਹ ਇਸ ਸੜਕ ਨਾਲੋਂ ਮਹਿੰਦੀ ਵੀ ਥੋੜਾ ਜ਼ਿਆਦਾ ਚਿਰ ਰਹਿ ਜਾਂਦੀ ਹੈ, ਇੱਕ ਹਫ਼ਤਾ ਘੱਟੋ ਘੱਟ ਮਹਿੰਦੀ ਰਹਿ ਜਾਂਦੀ ਹੈ। ਇਸ ਸੜਕ ਉੱਡੀ ਨੂੰ ਜਦੋਂ ਬਣਾਈ ਸੀ, ਇਹ ਨਾਲ ਦੀ ਨਾਲ ਇਹਦੇ ਵਿੱਚ ਦਰਾੜਾਂ ਆ ਗਈਆਂ ਸੀ ਤੇ ਹੁਣ ਹੌਲੀ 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 ਇਹ ਸਾਰੀ ਸੜਕ ਹੈ ਜਿਹੜੀ ਇਹ ਤੋਂ ਉੱਡ ਗਈ ਹੈ। ਤੁਸੀਂ ਦੇਖ ਸਕਦੇ ਹੋ, ਸਾਫ਼ ਦਿਖਾਈ ਦੇ ਰਹੀ ਹੈ। ਇਸ ਸਾਈਡ ਹੈ ਜਿਹੜੀ ਇਸ ਸਾਈਡ ਹੈ ਜਿਹੜੀ ਇਹ ਤੁਹਾਨੂੰ ਪੱਟੀ ਦਿਖਾਈ ਦੇ ਰਹੀ ਹੈ, ਨਵੀਂ ਸੜਕ ਬਣੀ ਹੋਈ ਹੈ, ਤੇ ਇਸ ਸਾਈਡ ਦੂਸਰੀ ਸਾਈਡ ਹੈ ਜਿਹੜੀ ਸੜਕ, ਇਹ ਸਾਈਡ ਹੈ ਜਿਹੜੀ ਸਾਰੀ ਸੜਕ ਉੱਡੀ ਹੋਈ ਹੈ, ਇੱਥੋਂ ਨੀਚੋਂ ਹੋਰ ਨਵੀਂ ਸੜਕ ਨਿਕਲੀ ਹੋਈ ਹੈ। ਤੇ ਇੱਥੇ ਸਾਡੇ ਪ੍ਰਧਾਨ ਜੀ ਪਹੁੰਚੇ ਨੇ, ਭੋਲਾ ਜੀ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਇਹ ਤਕਰੀਬਨ ਕੋਈ ਪੰਦਰਾਂ ਦਿਨ ਪਹਿਲਾਂ ਹੀ ਸੜਕ ਬਣੀ ਹੈ। ਇਹ ਸੜਕ ਦੇ ਅੱਜ ਤੁਸੀਂ ਦੇਖ ਕੇ ਹਾਲਾਤ ਦੱਸੋ ਕੀ ਨੇ ਜੀ?
ਅੱਜ ਅਸੀਂ ਤਕਰੀਬਨ ਇਧਰੋਂ ਖਨੌਰੀ ਵੱਲ ਤੋਂ ਆ ਰਹੇ ਸੀਗੇ।
ਹਾਂਜੀ।
ਇੱਥੇ ਆਏ ਆ ਪਾਤੜਾਂ, ਜਿਹੜੀ ਇਹ ਸੜਕ ਹੈ ਇਹਦਾ ਤਾਂ ਬਹੁਤ ਮਾੜਾ ਹਾਲ ਹੈ।
ਸ- ਅੱਛਾ, ਸਰਵ ਸਰਵਿਸ ਰੋਡ ਹੈ ਜਿਹੜੀ?
ਦੱਸਣ ਦੇ ਮੁਤਾਬਕ ਇਹ ਕੁਝ ਦਿਨ ਪਹਿਲਾਂ ਹੀ ਸੜਕ ਬਣੀ ਹੈ, ਅੱਜ ਤੋਂ ਮਹੀਨਾ ਪਹਿਲਾਂ ਲਾ ਲਓ, ਦੋ ਮਹੀਨੇ ਪਹਿਲਾਂ ਲਾ ਲਓ ਨਾ।
ਹਾਂਜੀ। ਹਾਂਜੀ। ਹਾਂ, ਨਹੀਂ, ਆ ਬਾਰਿਸ਼ਾਂ ਦੇ ਵਿੱਚ ਹੀ ਬਣੀ ਹੈ ਜੀ।
ਹਾਂਜੀ, ਹੁਣੇ ਲਾ ਲਓ, ਹੁਣੇ ਨਵੀਂ ਬਣੀ ਹੈ ਔਰ ਇਹ ਹਾਲਤ ਦੇਖੋ ਕਿੰਨੀ ਤਰਸਯੋਗ ਹੈ।
ਹੁਣੇ। ਹਾਂਜੀ ਹਾਂਜੀ।
ਕਿੰਨਾ ਬੇਕਾਰ ਮਟੀਰੀਅਲ ਇੱਥੇ ਪਾਇਆ ਗਿਆ ਹੈ।
ਹਾਂਜੀ ਹਾਂਜੀ।
ਉਹ ਆਪ ਤੁਸੀਂ ਆਪ ਕੈਮਰਾ ਇੱਧਰ ਕਰਕੇ ਦਿਖਾ ਸਕਦੇ ਹੋ ਨਾ।
ਹਾਂਜੀ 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 ਬਿਲਕੁਲ।
ਇਹ ਦੇਖੋ ਕਿੰਨਾ ਮਾੜਾ ਹਾਲ ਹੈ ਸੜਕ ਦਾ।
ਉੱਡੇ ਗਈ ਹੈ, ਸੜਕ ਨਹੀਂ ਹੈ ਇੱਥੇ ਜੀ।
ਤਕਰੀਬਨ ਜੇ ਵਧੀਆ ਮਾਲ ਮਟੀਰੀਅਲ ਇੱਥੇ ਪਾਇਆ ਹੁੰਦਾ ਤੇ ਇਹ ਤਰਸਯੋਗ ਹਾਲਤ ਜਿਹੜੀ ਸੜਕ ਦੀ ਅੱਜ ਹੋਈ ਪਈ ਹੈ, ਇਹ ਨਹੀਂ ਹੋਣੀ ਸੀਗੀ।
ਹਾਂਜੀ ਹਾਂਜੀ।
ਇਹ ਸਰਕਾਰ ਨੂੰ ਅਹ, ਬੇਨਤੀ ਹੈ, ਅਪੀਲ ਹੈ ਕਿ ਜਿਹੜਾ ਠੇਕੇਦਾਰ ਕੋਲ ਇਹ ਠੇਕਾ ਸੀਗਾ, ਜਿਨ੍ਹਾਂ ਨੇ ਸੜਕ ਬਣਾਈ ਹੈ, ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਸੜਕ ਹੈ ਦੁਬਾਰਾ ਇਹ ਬਣਾਈ ਜਾਣੀ ਚਾਹੀਦੀ ਹੈ।
ਹਾਂਜੀ ਤੇ ਹਾਂਜੀ। ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹ ਬੇਨਤੀ ਕਰ ਰਹੇ ਨੇ ਇੱਥੇ ਦੇ ਲੋਕਲ ਵਸਨੀਕ ਨੇ, ਸ਼ਹਿਰ ਦੇ ਲੀਡਰ ਨੇ, ਐਮਸੀ ਵਾਰਡ ਨੰਬਰ ਕਿੰਨਾ ਜੀ ਆਪਣਾ?
ਵਾਰਡ ਨੰਬਰ ਸੱਤ ਤੋਂ ਜੀ, ਚੇਅਰਮੈਨ ਐਸਸੀ ਡਿਪਾਰਟਮੈਂਟ, ਕਾਂਗਰਸ ਬਲਾਕ ਪਾਤੜਾਂ ਦਾ ਚੇਅਰਮੈਨ ਹੈ ਜੀ ਮੈਂ।
ਹਾਂਜੀ। ਅੱਛਾ, ਬਲਾਕ ਪਾਤੜਾਂ ਦੇ ਕਾਂਗਰਸ ਦੇ ਚੇਅਰਮੈਨ ਨੇ ਇਹ, ਐਸਸੀ ਡਿਪਾਰਟਮੈਂਟ ਦੇ ਐਮਸੀ ਦੀ ਇਲੈਕਸ਼ਨ ਵੀ ਲੜ ਚੁੱਕੇ ਨੇ ਇਹ। ਤੇ ਇਹ ਸੜਕ ਹੈ ਜਿਹੜੀ ਸਾਰੀ ਸੜਕ ਉੱਡ ਚੁੱਕੀ ਹੈ। ਬੇਨਤੀ ਹੈ ਐਮਐਲਏ ਕੁਲਵੰਤ ਸਿੰਘ ਜੀ ਨੂੰ ਕਿ ਇਹਨਾਂ ਠੇਕੇਦਾਰਾਂ ਤੇ ਕਾਰਵਾਈ ਕਰਵਾਈ ਜਾਵੇ ਤੇ ਅੱਗੇ ਤੋਂ ਇਹਨਾਂ ਦੇ ਲਾਇਸੈਂਸ ਕੈਂਸਲ ਕਰੇ ਜਾਣ ਜੀ, ਜਿਹੜੇ ਐਡਾ ਮਾੜਾ ਮਟੀਰੀਅਲ ਲਾ ਕੇ ਜਿਹੜੇ ਘਪਲੀਬਾਜ਼ੀ ਕਰਦੇ ਨੇ। ਜੁੜੇ ਰਹੋ D eleven news Punjab ਦੇ ਨਾਲ, ਮਿਲਦੇ ਹਾਂ ਤੁਹਾਨੂੰ ਇੱਕ ਅ, ਨਵੇਂ ਮੁੱਦੇ ਦੇ ਉੱਤੇ।